ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿੰਨੇ ਮੇਰੇ ਵੀਰ ਭੈਣ ਭਰਾ ਸਾਰੇ ਜਣੇ ਇਸ ਵੀਡੀਓ ਨੂੰ ਵੇਖ ਰਹੇ ਆ, ਸਾਰੇ ਦੇ ਚਰਨਾਂ ਵਿੱਚ ਮੈਂ ਕੁਝ ਬੇਨਤੀਆਂ ਕਰਨੀਆਂ, ਦਾਸ ਦੀਆਂ ਬੇਨਤੀਆਂ ਪ੍ਰਵਾਨ ਕਰਨਾ ਸੰਗਤ ਜੀ। ਸਾਰੇ ਵੀਰ ਭੈਣ ਧਿਆਨ ਦੇਣਾ ਭਰਾਵੋ। ਮੁਹੱਲਾ ਮਹਿਤਾਬਗੜ੍ਹ ਦੇ ਵਿੱਚ ਜਿੱਥੇ ਦਾਸ ਸੇਵਾ ਕਰਦਾ ਗੁਰਦੁਆਰਾ ਸਾਹਿਬ ਕਲਗੀਧਰ ਸਿੰਘ ਸਭਾ ਮੁਹੱਲਾ ਮਹਿਤਾਬਗੜ੍ਹ ਕਪੂਰਥਲਾ ਵਿਖੇ, ਉੱਥੇ ਜੋ ਜੋ ਗੁਰੂ ਸਾਹਿਬ ਹਿੰਮਤ ਬਖਸ਼ ਰਿਹਾ, ਦਾਸ ਆਪਣੇ ਨਗਰ ਦੀ ਸੰਗਤ ਦੇ ਕੋਲ ਦੇ ਸਹਿਯੋਗ ਨਾਲ ਉਪਰਾਲੇ ਹੋ ਰਹੇ ਨੇ ਗੁਰਦੁਆਰਾ ਸਾਹਿਬ ਵਿਖੇ। ਉੱਥੇ ਕਈ ਸ਼ਰਾਰਤੀ ਅਨਸਰ ਮੇਰੇ ਨਾਲ ਕੋਈ ਨਿੱਜੀ ਵੈਰ ਕੱਢਣ ਦੇ ਮਾਰੇ ਇਹ ਗਲਤ ਅਫਵਾਹਾਂ ਫੈਲਾ ਰਹੇ ਆ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਕਿ ਜਿਹੜੇ ਮੇਰੇ ਤੇ ਦੋਸ਼ ਲਾਈ ਜਾਂਦੇ ਆ ਕਿ ਇਹ ਨਾ ਗੁਰੂ ਘਰ ਦਾ ਚੜ੍ਹਾਵਾ ਖਾ ਰਿਹਾ ਵਾ ਜਾਂ ਗੁਰੂ ਘਰ ਦੀ ਗੋਲਕਾਂ ਖਾ ਰਿਹਾ ਵਾ। ਮੈਂ ਬੜੇ ਦੁਖੀ ਹਿਰਦੇ ਨਾਲ ਇਹ ਗੱਲ ਕਹਿ ਰਿਹਾ ਸਾਰਿਆਂ ਸਾਹਮਣੇ, ਪਰ ਮੈਂ ਤੁਹਾਡੇ ਸਾਰੀਆਂ ਗੱਲਾਂ ਦਾ ਜਵਾਬਦੇਹੀ ਹਾਂ। ਜਿਸ ਵੀ ਕਿਸੇ ਵੀਰ ਭੈਣ ਨੂੰ ਸ਼ੰਕਾ ਵਾ, ਕਿਸੇ ਵੀ ਪ੍ਰਕਾਰ ਦਾ 1% ਵੀ ਕੋਈ ਸ਼ੱਕ ਹੈਗਾ ਤੇ ਮੇਰੇ ਮੂੰਹ ਤੇ ਆਣ ਕੇ ਕੱਢ ਲਓ ਭਰਾਵੋ। ਮੈਂ ਇੱਕ ਇੱਕ ਰੁਪਈਏ ਦਾ ਹਿਸਾਬ ਲਿਖਿਆ ਹੈ ਗੁਰੂ ਘਰ ਦੇ ਵਿੱਚ। ਮੈਂ ਇੱਕ ਇੱਕ ਰੁਪਈਏ ਦਾ ਹਿਸਾਬ ਦੇਣ ਲਈ ਤਿਆਰ ਹਾਂ। ਮੇਰੇ ਤੇ ਇਲਜ਼ਾਮ ਤੁਸੀਂ ਤਾਂ ਲਾਓ ਜੇ ਮੈਂ ਇਹ ਹਿਸਾਬ ਤੋਂ ਭੱਜਿਆ ਹੋਵਾਂ ਜਾਂ ਮੇਰਾ ਹਿਸਾਬ ਨਾ ਮਿਲਦਾ ਹੋਵੇ। ਜਿਹੜੇ ਗੋਲਕਾਂ ਦਾ ਇਲਜ਼ਾਮ ਲਾਈ ਜਾਂਦੇ ਆ ਜਾਂ ਚੜ੍ਹਾਵੇ ਦਾ ਇਲਜ਼ਾਮ ਲਾਈ ਜਾ ਰਹੇ ਆ, ਮੇਰੇ ਕੋਲ ਇੱਕ ਇੱਕ ਰੁਪਈਏ ਦਾ ਹਿਸਾਬ ਲਿਖਿਆ ਪਿਆ। ਪੂਰੇ ਮਹਿਤਾਬਗੜ੍ਹ ਦੇ ਵਿੱਚ ਘੁੰਮ ਕੇ, ਘਰ ਘਰ ਜਾ ਕੇ ਉਗਰਾਹੀ ਇਕੱਠੀ ਕਰੀ ਦੀ ਸੰਗਰਾਂਦ ਤੇ। ਉਹ ਮਸਾਂ ਕੇ 6,000 ਰੁਪਈਆ ਹਰ ਸੰਗਰਾਂਦ ਤੇ ਉਗਰਾਹੀ ਇਕੱਠੀ ਹੁੰਦੀ ਆ ਹਰ ਮਹੀਨੇ। ਕੋਈ 10 ਰੁਪਏ ਉਗਰਾਹੀ ਦਿੰਦਾ, ਕੋਈ 20 ਰੁਪਏ ਦਿੰਦਾ, ਕੋਈ ਪਰਿਵਾਰ ਨਹੀਂ ਵੀ ਦਿੰਦੇ। ਚਲੋ, ਸਾਡੇ ਨਾਲ ਕੋਈ ਗੁੱਸਾ ਗਿਲਾ ਨਹੀਂ ਹੈਗਾ ਸਾਡਾ ਕਿਸੇ ਨਾਲ, ਜੋ ਜਿੰਨੇ ਦੀ ਕਿਸੇ ਦੀ ਸ਼ਰਧਾ। ਪਰ ਮੈਂ ਇਹ ਧੰਨਵਾਦ ਕਰਦਾ ਸਾਰੇ ਨਗਰ ਦੀ ਸੰਗਤ ਦਾ ਤੇ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਗੁਰੂ ਘਰ ਚੱਲ ਰਿਹਾ ਵਾ। ਪਰ ਮੈਂ ਬੇਨਤੀ ਕਰਦਾ ਭਰਾਵੋ, ਕੁਝ ਕੁ ਸ਼ਰਾਰਤੀ ਅਨਸਰ, ਜਿੱਦਾਂ ਮੈਂ ਮੁਹੱਲੇ ਦੇ ਵਿੱਚ ਨਸ਼ੇ ਤੋਂ ਜਾਂ ਕੂੜੇ ਦੇ ਢੇਰ ਤੋਂ ਬੋਲ ਰਿਹਾ ਸੀਗਾ, ਜਿਹੜਾ ਨੌਜਵਾਨੀ ਸਾਡੇ ਮੁਹੱਲੇ ਦੀ ਨਸ਼ੇ ਦੇ ਨਾਲ ਮਰੀ ਜਾਂਦੀ ਆ, ਉਹ ਤੋਂ ਕਈ ਜਿਹੜੇ ਲਾਗ ਡਾਟ ਮੇਰੇ ਨਾਲ ਰੱਖਣ ਲੱਗ ਗਏ ਆ। ਮੈਂ ਉਹਨਾਂ ਭਰਾਵਾਂ ਦੇ ਅੱਗੇ ਵੀ ਇਹ ਬੇਨਤੀ ਕਰਦਾ ਵਾਂ ਕਿ ਭਰਾਵੋ, ਮੇਰਾ ਤੁਹਾਡੇ ਨਾਲ ਕੋਈ ਕਿਸੇ ਪ੍ਰਕਾਰ ਦਾ ਨਿੱਜੀ ਵੈਰ ਨਹੀਂ ਹੈਗਾ, ਨਾ ਇਹਨਾਂ ਲੀਡਰਾਂ ਨਾਲ ਤੇ ਨਾ ਇਹਨਾਂ ਨਸ਼ਾ ਵੇਚਣ ਵਾਲਿਆਂ ਨਾਲ। ਬਸ ਮੈਂ ਤੁਹਾਨੂੰ ਕਹਿੰਦਾ ਕਿ ਭਰਾਵੋ, ਤੁਸੀਂ ਆਪਣੇ ਭੈਣ ਭਰਾ ਮਾਰੀ ਜਾਂਦੇ ਨਸ਼ੇ ਨਾਲ। ਤੇ ਮੈਂ ਇੱਕ ਗੱਲ ਕਹਿੰਦਾ ਕਿ ਜਦੋਂ ਤੱਕ ਮੇਰੇ ਸਾਹ ਚੱਲਦੇ ਆ, ਮੈਨੂੰ ਪਤਾ ਮੇਰੇ ਇਕੱਲੇ ਦੇ ਬੰਦ ਕਰਾਉਣ ਨਾਲ ਨਸ਼ਾ ਨਹੀਂ ਬੰਦ ਹੋ ਜਾਣਾ।
ਪਰ ਜਦੋਂ ਤੱਕ ਮੇਰੇ ਸਾਹ ਚੱਲਦੇ ਆ, ਮੈਂ ਨਸ਼ੇ ਦੇ ਖਿਲਾਫ ਲੜਦਾ ਰਹੂੰਗਾ, ਇਹਨਾਂ ਦੇ ਖਿਲਾਫ ਬੋਲਦਾ ਰਹੂੰਗਾ, ਆਖਰੀ ਸਾਹ ਤੱਕ ਮੈਂ ਬੋਲਦਾ ਰਹੂੰਗਾ। ਤੇ ਜਿਹੜੇ ਮੇਰੇ ਭੈਣ ਭਰਾ ਨੂੰ ਕੋਈ ਲੱਗਦਾ ਵਾ ਗਲਤ ਵਾ, ਕੋਈ ਸ਼ੰਕਾ ਵਾ ਕਿਸੇ ਵੀ ਪ੍ਰਕਾਰ ਦੀ, ਐਵੇਂ ਪਿੱਠ ਪਿੱਛੇ ਇੱਕ ਦੂਜੇ ਦੀ ਬੁਰਾਈ ਕਰਨ ਨਾਲੋਂ, ਗੁੱਸੇ ਨਾਰਾਜ਼ਗੀ ਕਰਨ ਨਾਲੋਂ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਕਹਿੰਦਾ ਭਰਾਵੋ, ਅੱਜ ਬੜੇ ਦੁਖੀ ਹਿਰਦੇ ਨਾਲ ਮੈਂ ਇਹ ਵੀਡੀਓ ਪਾਉਣ ਲੱਗਾ ਵਾਂ। ਅੱਜ ਘੱਟੋ ਘੱਟ 2 ਮਹੀਨੇ ਹੋ ਗਏ ਇਹ ਗੱਲਾਂ ਹੁੰਦੀਆਂ ਨੂੰ। ਅੱਜ ਹੈਗੀ 26 ਫਰਵਰੀ 2025 ਦੀ ਹੈਂ। ਗੁਰੂ ਨਾਨਕ ਪਾਤਸ਼ਾਹੀ ਦਾ ਪ੍ਰਕਾਸ਼ ਪੁਰਬ ਜਦੋਂ ਲੰਘ ਕੇ ਗਿਆ, ਉਸ ਤੋਂ ਬਾਅਦ 'ਚ ਇਹ ਗੱਲਾਂ ਹੋਣ ਲੱਗ ਗਈਆਂ। ਮੈਂ ਕਹਿੰਦਾ ਭਰਾਵੋ, ਦੁੱਖ ਵੀ ਆਉਂਦਾ ਵਾ ਤੇ ਤੁਹਾਡੇ ਤੇ ਹਾਸਾ ਵੀ ਆਉਂਦਾ ਯਾਰ ਕਿ ਕਿਹੋ ਜਿਹੇ ਰਾਹ ਤੇ ਆਪ ਵੀ ਤੁਰੀ ਜਾਂਦੇ ਤੇ ਮੈਨੂੰ ਵੀ ਕਿਹੋ ਜਿਹੇ ਰਾਹ ਤੇ ਤੋਰੀ ਜਾਂਦੇ। ਮੈਂ ਇਹ ਜਦੋਂ ਵੀ ਆਪਣੀ ਸੋਚ ਲੈ ਕੇ ਤੁਰਿਆ ਸੀ, ਮੈਂ ਇਸ ਰਾਹ ਤੇ ਤੁਰਿਆ ਸੀਗਾ ਕਿ ਇੱਕ ਵੀ ਆਪਣੇ ਮੁਹੱਲੇ ਦੇ ਨੌਜਵਾਨ ਜਿਹੜੇ ਆ, ਉਹਨਾਂ ਨੂੰ ਨਸ਼ੇ ਤੋਂ ਹਟਾਉਣਾ। ਤੇ ਤੁਸੀਂ ਭਰਾਵੋ ਸਾਥ ਦੇਣ ਦੀ ਬਜਾਏ ਉਲਟ ਇਹਨਾਂ ਲੀਡਰ ਦੇ ਮਗਰ ਲੱਗ ਕੇ ਮੇਰੇ ਤੇ ਹੀ ਦਾਗ ਸੁੱਟਣ ਲੱਗ ਗਏ ਹੈਂ। ਬੜਾ ਦੁੱਖ ਹੁੰਦਾ ਯਾਰ ਇਹਨਾਂ ਗੱਲਾਂ ਦਾ। ਮੈਂ ਤਾਂ ਇਲਜ਼ਾਮ ਲੱਗਣ ਮੇਰੇ ਤੇ, ਜਾਂ ਜੇ ਗੱਲ ਆ ਕੋਈ ਕਿਸੇ ਵੀ ਤਰ੍ਹਾਂ ਦੀ ਭਰਾਵੋ, ਮੂੰਹ ਤੇ ਆਣ ਕੇ ਤੁਸੀਂ ਕਰ ਸਕਦੇ ਆ। ਇੱਕ ਇੱਕ ਰੁਪਈਏ ਦਾ ਹਿਸਾਬ ਲੈ ਲਓ ਯਾਰ, ਹੈਂ। ਕੋਈ ਲੱਗੋ ਤੇ ਸਹੀ ਮੂਹਰੇ, ਕਿੰਨੇ ਕੁ ਨੌਜਵਾਨ ਮੁਹੱਲੇ ਦੇ ਗਲੀਆਂ ਮੋੜਾਂ ਤੇ ਖੜ੍ਹ ਜਾਂਦੇ ਆਣ ਕੇ ਯਾਰ, ਸਵੇਰ ਨੂੰ ਵੀ ਸ਼ਾਮ ਨੂੰ ਵੀ। ਯਾਰ ਗੁਰੂ ਘਰ ਨਹੀਂ ਆਉਣ ਦਾ ਕਿਸੇ ਦਾ ਟਾਈਮ ਲੱਗਦਾ, ਬਾਹਰੋਂ ਬਾਹਰ ਤੁਸੀਂ ਕਿਸੇ ਨੂੰ ਇਲਜ਼ਾਮ ਲਾਉਣ ਜੋਗੇ ਹੀ ਆ। ਉਹਨਾਂ ਮੇਰੇ ਮਾਤਾਵਾਂ ਦੇ ਵੀ ਮੈਂ ਗੱਲ ਕਹਿੰਦੇ ਆ, ਜਿਹੜੀਆਂ ਗੱਲਾਂ ਕਰਦੇ, ਮੈਨੂੰ ਕੱਲੀ ਕੱਲੀ ਦਾ ਨਾਮ ਤੱਕ ਪਤਾ ਕਿ ਜਿਨ੍ਹਾਂ ਨੇ ਗੱਲਾਂ ਕੀਤੀਆਂ। ਮੇਰੇ ਕੋਲ ਵੀਡੀਓ ਰਿਕਾਰਡਿੰਗਾਂ ਪਈਆਂ ਸਾਰਿਆਂ ਦੀਆਂ, ਪਰ ਮੈਂ ਨਾਮ ਲੈ ਕੇ ਵੀਡੀਓ ਦੇ ਵਿੱਚ ਕਿਸੇ ਨੂੰ ਜਲੀਲ ਨਹੀਂ ਕਰਨਾ ਚਾਹੁੰਦਾ ਸੀ, ਹੈਂ। ਆਪ ਹੀ ਯਾਰ ਤੁਸੀਂ, ਤੁਹਾਡਾ ਵੀਰ ਆ ਮੈਂ, ਤੁਹਾਡਾ ਬੱਚਾ ਵਾਂ, ਤੁਹਾਡਾ ਪੁੱਤ ਵਾਂ, ਕੁਛ ਤੇ ਲਿਹਾਜ਼ ਕਰੋ ਯਾਰ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸ਼ੰਕਾ ਵਾ, ਮੈਂ ਹੱਥ ਬੰਨ੍ਹ ਕੇ ਤੁਹਾਡੇ ਮੂਹਰੇ ਹਿਸਾਬ ਦੇਣ ਲਈ ਤਿਆਰ ਆ। ਗੁਰੂ ਘਰ ਦਾ ਏਡਾ ਵੱਡਾ ਇਲਜ਼ਾਮ, ਜਾਂ ਤੇ ਯਾਰ ਤੁਸੀਂ ਆਓ ਅੱਗੇ, ਜਿਹੜੇ ਮੇਰੇ ਤੇ ਇਲਜ਼ਾਮ ਲਾਉਂਦੇ ਆ, ਤੁਸੀਂ ਆਓ ਅੱਗੇ, ਲੱਗੋ ਅੱਗੇ, ਸਾਥ ਦਿਓ ਨਾਲ ਯਾਰ, ਹੈਂ। ਮੈਂ ਤਾਂ ਕੁਛ ਹੋਰ ਸੋਚ ਕੇ ਤੁਰਿਆ ਹੈਗਾ, ਪਰ ਮੈਨੂੰ ਕੁਛ ਹੋਰ ਹੀ ਰਾਹ ਤੇ ਪਹੁੰਚਾ ਦੇ ਜਾਂਦੇ ਯਾਰ, ਕਿ ਮੇਰੀ ਇਹ ਲਾਈਨ ਨਹੀਂ ਹੈਗੀ ਕਿ ਮੈਂ ਕਿਸੇ ਨਾਲ, ਨਾ ਮੈਂ ਕਿਸੇ ਨਾਲ ਕੋਈ ਕਿਸੇ ਦੇ ਖਿਲਾਫ ਮੈਂ ਕੋਈ ਨਜਾਇਜ਼ ਨਹੀਂ ਕਰ ਰਿਹਾ। ਦੁੱਖ ਹੁੰਦਾ ਯਾਰ ਕਿ ਸਾਡੀ ਨੌਜਵਾਨੀ ਨਸ਼ੇ ਦੇ ਨਾਲ ਮਰੀ ਜਾਂਦੀ, ਕੁਝ ਗੁਰੂ ਘਰ ਨੂੰ ਲੈ ਕੇ। ਕਿ ਮੈਂ ਕਹਿੰਦਾ ਚਲੋ ਜਿੰਨੇ ਆਉਣ ਵਾਲੀ ਪੀੜ੍ਹੀ ਆ, ਜਿਹੜੀ ਹੁਣ ਪੀੜ੍ਹੀ, ਬਜ਼ੁਰਗ ਵੀ ਸਾਰੇ ਗੁਰੂ ਘਰ ਨਾਲ ਜੁੜ ਕੇ ਰਹਿਣਾ ਚਾਹੀਦਾ। ਨਗਰ ਦੇ ਵੀ ਏਕਤਾ ਹੋਣੀ ਚਾਹੀਦੀ ਹੈ, ਇੱਕ ਸਾਂਝੀ ਛੱਤ ਥੱਲੇ ਆਪਾਂ ਇਕੱਠੇ ਹੋਏ ਨੇ। ਉੱਦਾਂ ਕਿਹਦੇ ਕੋਲ ਸਮਾਂ ਹੈਗਾ ਵਾ ਰੋਜ਼ ਰੋਜ਼ ਕਿਸੇ ਦੇ ਘਰੇ ਜਾ ਕੇ ਬਹਿਣ ਦਾ, ਜਾਂ ਕਿਸੇ ਰੋਜ਼ ਰੋਜ਼ ਕੌਣ ਕਿੱਥੇ ਇਕੱਠਾ ਹੁੰਦਾ? ਇੱਕ ਗੁਰੂ ਘਰ ਹੀ ਇੱਦਾਂ ਦੀ ਜਗ੍ਹਾ ਆ, ਇੱਦਾਂ ਦਾ ਸਥਾਨ ਹੈਗਾ ਆ, ਜਿੱਥੇ ਆਪਾਂ ਰੋਜ਼ ਇਕੱਠੇ ਹੁੰਦੇ ਆ।
ਬੜਾ ਯਾਰ ਦੁਖੀ ਹੁੰਦਾ ਮਨ। ਤੇ ਮੈਂ ਕਹਿੰਦਾ ਭਰਾਵੋ, ਨਹੀਂ ਯਾਰ, ਕਿਸੇ ਨੂੰ ਇੰਨਾ ਵੀ ਦੁਖੀ ਨਹੀਂ ਕਰੀਦਾ ਹੁੰਦਾ। ਮੈਂ ਅੱਜ ਬੜਾ ਪਰੇਸ਼ਾਨ ਹੋ ਕੇ ਗੁਰੂ ਘਰ ਬੈਠ ਕੇ ਮਹਾਰਾਜ ਦੇ ਚਰਨਾਂ ਵਿੱਚ ਮੈਂ ਦਿਲ ਰੋਣ ਡਿਆ ਯਾਰ ਕਿ ਮੈਂ ਕਹਿੰਦਾ ਇੰਨਾ ਨਹੀਂ ਕਿਸੇ ਨੂੰ ਦੁਖੀ ਕਰੀਦਾ ਹੁੰਦਾ ਯਾਰ। ਤੁਸੀਂ ਸਾਥ ਦਿਓ ਭਰਾਵੋ, ਨਾ ਕਿ ਵਿਰੋਧ ਕਰੋ। ਮੇਰਾ ਕੋਈ ਕਿਸੇ ਨਾਲ ਨਿੱਜੀ ਵੈਰ ਨਹੀਂ ਹੈਗਾ, ਨਾ ਮੈਂ ਕੋਈ ਆਪਣੇ ਸਵਾਰਥ ਲਈ ਕਰ ਰਿਹਾ। ਮੈਨੂੰ ਕੋਈ ਵਾਹ ਵਾਹ ਖੱਟਣ ਦੀ ਨਹੀਂ ਆ ਕਿ ਮੈਂ ਕੋਈ ਬਹਾਦਰੀ ਖੱਟਾਂ, ਕਿ ਮੈਂ ਵਾਹ ਵਾਹ ਖੱਟ ਲਵਾਂ ਇਹਨਾਂ ਦੀ। ਮੈਂ ਤੁਹਾਡੇ ਮੂੰਹੋਂ ਵਡਿਆਈ ਨਹੀਂ ਕੋਈ ਸੁਣਨੀ ਚਾਹੁੰਦਾ। ਉਹ ਅਕਾਲ ਪੁਰਖ ਜਾਣੀ ਜਾਣ ਆ ਕਿ ਮੈਂ ਇਹ ਸੋਚ ਕੇ ਤੁਰਿਆ ਹੈਗਾ ਕਿ ਮੁਹੱਲੇ ਲਈ ਕੁਛ ਕਾਰਜ ਕਰਾਂਗੇ, ਨੌਜਵਾਨੀ ਨੂੰ ਨਾਲ ਲਵਾਂਗੇ, ਬਜ਼ੁਰਗਾਂ ਦਾ ਆਸ਼ੀਰਵਾਦ ਹੋਊਗਾ ਤੇ ਮੁਹੱਲੇ ਨੂੰ ਇੱਕ ਚੰਗੀ ਸੇਧ ਦੇਵਾਂਗੇ। ਨਹੀਂ ਤੇ ਭਰਾਵੋ ਬੈਠੇ ਤੇ ਹੈਗੇ ਹੀ ਆ ਪਿਛਲੇ 15-20 ਸਾਲਾਂ ਤੋਂ ਲਗਾਤਾਰ ਮੁੰਡੇ, ਜਿਹੜੀ ਨੌਜਵਾਨੀ ਆ ਸਾਡੀ, ਕਹਿੰਦੇ ਕਹਾਉਂਦੇ ਸਾਡੇ ਮੁਹੱਲੇ ਦੇ ਮੁੰਡੇ, ਸਪੋਰਟਸ ਵਾਲੇ ਮੁੰਡੇ, ਕਈ ਖਿਡਾਰੀ ਮੁੰਡੇ ਕਬੱਡੀ ਦੇ, ਕਈ ਕ੍ਰਿਕਟ ਦੇ ਮੁੰਡੇ ਖਿਡਾਰੀ ਜਿਹੜੇ ਚੰਗੇ ਭਲੇ ਕਹਿੰਦੇ ਕਹਾਉਂਦੇ ਨਾ ਮੁੰਡੇ ਨਸ਼ੇ ਤੇ ਲੱਗ ਲੱਗ ਕੇ, ਟੀਕੇ ਤੇ ਲੱਗ ਲੱਗ ਕੇ ਮਰ ਗਏ ਆ। ਨਹੀਂ ਤੇ ਕਹਿੰਦੇ ਕਹਾਉਂਦੇ ਮੁੰਡੇ ਸਾਡੇ ਮੁਹੱਲੇ ਦੇ ਨੌਜਵਾਨ ਜਿਹੜੇ ਕਬੱਡੀ ਦੇ ਖਿਡਾਰੀ ਸੀਗੇ, ਕੁਸ਼ਤੀਆਂ ਦੇ, ਤੇ ਕਈ ਕ੍ਰਿਕਟ ਦੇ ਖਿਡਾਰੀ ਜਿਹੜੇ ਨਸ਼ੇ ਦਾ ਟੀਕਾ ਲਾ ਲਾ ਕੇ ਮਰ ਗਏ ਆ। ਦੁੱਖ ਇਹ ਹੁੰਦਾ ਯਾਰ ਇਹਨਾਂ ਚੀਜ਼ਾਂ ਵੱਲ ਵੇਖ ਕੇ। ਤੁਸੀਂ ਸਾਥ ਦਿਓ ਭਰਾਵੋ। ਮੈਂ ਕਹਿੰਦਾ ਵੀ ਜੇ ਕਿਸੇ ਦੇ ਮਨ 'ਚ ਕੋਈ ਵੀ ਸ਼ੰਕਾ ਵਾ, ਮੈਂ ਬਾਰ-ਬਾਰ ਇਹੀ ਗੱਲ ਕਹਿੰਦਾ ਕਿ ਮੈਂ ਕਿਸੇ ਤੋਂ ਮੁਨਕਰ ਹੋਵਾਂ ਜਾਂ ਮੈਂ ਹਿਸਾਬ ਤੋਂ ਭੱਜਦਾ ਹੋਵਾਂ ਜੋ। ਬਾਕੀ ਮੈਂ ਧੰਨਵਾਦ ਕਰਦਾ ਕਮੇਟੀ ਵਾਲਿਆਂ ਦਾ। ਕਮੇਟੀ ਵਾਲੇ ਮੇਰੇ ਨਾਲ ਆ, ਮੇਰਾ ਸਾਥ ਦੇ ਰਹੇ ਆ। ਕਮੇਟੀ ਮੈਂਬਰਾਂ ਨੇ, ਜਿਹੜੇ ਗੁਰੂ ਘਰ ਦੀ ਕਮੇਟੀ ਮੈਂਬਰ ਆ, ਉਹਨਾਂ ਨੇ ਸਾਥ ਨਾਲ ਉਹਨਾਂ ਨੇ ਵਿਸ਼ਵਾਸ ਕਰਕੇ ਇੰਨੀ ਸੇਵਾ ਜੀ ਬਖਸ਼ੀ ਆ ਤੇ ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਤੇ ਜਿਹੜੇ ਵੀਰ ਭੈਣ ਭਰਾ ਸਾਥ ਦੇਂਦੇ ਉਹਨਾਂ ਦਾ ਵੀ ਧੰਨਵਾਦੀ ਹਾਂ। ਪਰ ਜਿਹੜੇ ਕੁਛ ਕੁ ਸ਼ਰਾਰਤੀ ਅਨਸਰ ਜਾਣ ਕੇ ਕੋਈ ਬਹਾਨੇ ਨਾਲ ਮੇਰੇ ਤੇ ਬਲੇਮ ਕਰਦੇ ਆ, ਕੋਈ ਦਾਗੀ ਕਰਨ ਨੂੰ ਫਿਰਦੇ ਆ, ਕਿਸੇ ਵੀ ਪ੍ਰਕਾਰ ਦਾ ਕੋਈ ਨਾ ਕੋਈ ਇਲਜ਼ਾਮ ਲਾ ਕੇ ਮੇਰਾ ਕਰੈਕਟਰ ਖਰਾਬ ਕਰਨ ਨੂੰ ਫਿਰਦੇ ਆ। ਮੈਂ ਕਹਿੰਦਾ ਭਰਾਵੋ, ਆਪਾਂ ਜਿਹੜਾ ਇਹਨਾਂ ਉਲਝਣਾਂ ਦੇ ਵਿੱਚ ਫਸਣਾ ਵਾ, ਆਪਾਂ ਇਕੱਠੇ ਹੋ ਕੇ ਆਪਾਂ ਮੁਹੱਲੇ ਵਾਸਤੇ ਕੁਛ ਕਰੀਏ ਤੇ ਨਹੀਂ ਤੇ ਬੈਠੇ ਤੇ ਹੈਗੇ ਹੀ ਆ, ਫਿਰ ਸਾਡੇ ਵੰਡੇ ਦਾ ਆਣ ਕੇ, ਸਾਡੇ ਹਿੱਸੇ ਦਾ, ਸਾਡੇ ਵਾਸਤੇ ਕਿਸੇ ਨੇ ਬਾਹਰੋਂ ਆਣ ਕੇ ਤੇ ਕੁਛ ਕਰਨਾ ਨਹੀਂ। ਜੇ ਕਰਨਾ ਹੁੰਦਾ ਇੰਨੀ ਦੇਰ ਦਾ ਬਾਹਰੋਂ ਆਣ ਕੇ ਕੁਛ ਸਾਡੇ ਮੁਹੱਲੇ ਵਾਸਤੇ ਕੋਈ ਨਸ਼ੇ ਦੇ ਖਿਲਾਫ ਬੋਲਦਾ ਨਾ। ਕਿੱਡੇ ਕਿੱਡੇ ਬੁਲਾਰੇ ਆ ਸਾਡੇ ਮੁਹੱਲੇ ਦੇ ਵਿੱਚ, ਧਾਕੜ ਸਪੀਚ ਦੇਣ ਵਾਲੇ ਜਿੱਦਾਂ ਕਹਿ ਦਈਏ ਪੰਜਾਬੀ 'ਚ। ਪਰ ਕਦੀ ਵੀ ਅੱਜ ਤੱਕ ਮੈਂ ਕਦੀ ਵੀ ਕੋਈ ਨਹੀਂ ਐਸਾ ਬੰਦਾ ਵੇਖਿਆ ਜਿਹੜਾ ਨਸ਼ੇ ਦੇ ਖਿਲਾਫ ਬੋਲਿਆ ਹੋਵੇ। ਹੈਂ, ਮੇਰਾ ਇਹੀ ਕਸੂਰ ਆ ਕਿ ਮੈਂ ਯਾਰ ਬੋਲ ਪਿਆ, ਇਸ ਲਈ ਮੇਰੇ ਤੇ ਇਲਜ਼ਾਮ ਲੱਗਣ ਲੱਗ ਗਏ, ਜਾਂ ਮੈਂ ਅੰਮ੍ਰਿਤ ਛਕ ਲਿਆ ਇਸ ਲਈ ਇਲਜ਼ਾਮ ਲੱਗਣ ਲੱਗ ਗਏ। ਪਹਿਲਾਂ ਚੰਗਾ ਸੀ ਜਦੋਂ ਘੋਨਾ ਮੋਨਾ ਹੁੰਦਾ ਸੀ, ਕੰਨਾਂ 'ਚ ਵਾਲੀਆਂ ਪਾਈਆਂ ਹੁੰਦੀਆਂ, ਕਦੀ ਉਹ ਗਲੀਆਂ ਮੋੜਾਂ ਤੇ ਖੜ੍ਹਨਾ, ਘੁੰਮਣਾ, ਮੋਟਰਸਾਈਕਲਾਂ ਤੇ ਗੇੜੀਆਂ ਮਾਰਨੀਆਂ, ਉਦੋਂ ਚੰਗਾ ਸੀ। ਜਦੋਂ ਦਾ ਮੈਂ ਅੰਮ੍ਰਿਤ ਛਕ ਲਿਆ, ਉਦੋਂ ਦਾ ਮੇਰਾ ਵਿਰੋਧ ਹੋਣ ਲੱਗ ਗਿਆ ਯਾਰ। ਰਹੀ ਗੱਲ ਯਾਰ ਜਿਹੜੀ ਚੜ੍ਹਾਵੇ ਖਾਣ ਦੀ ਹੋ ਗਈ ਆ, ਮੈਨੂੰ ਬੜਾ ਦੁੱਖ ਹੁੰਦਾ ਇਹ ਗੱਲਾਂ ਵੀਡੀਓ ਰਾਹੀਂ ਕਰਕੇ ਕਿ ਪਰ ਜਿਹੜੀ ਮੈਂ ਆਪਣੇ ਮੇਰੇ ਚਲੋ ਮੇਰੇ ਨਾਲ ਘਰ ਦੇ ਹਾਲਾਤ, ਮੇਰੇ ਜਿਹੜੇ ਜਿਹੋ ਜਿਹੇ ਮੇਰੇ ਘਰ ਦੇ ਹਾਲਾਤ ਆ, ਜਿਨ੍ਹਾਂ ਨੇ ਗੋਲਕਾਂ ਖਾਧੀਆਂ ਹੋਣ ਜਾਂ ਚੜ੍ਹਾਵੇ ਖਾਧੇ ਹੋਣ, ਉਹਨਾਂ ਦੇ ਘਰ ਦੇ ਹਾਲਾਤ ਇਹੋ ਜਿਹੇ ਨਹੀਂ ਹੁੰਦੇ। ਕਿੱਥੇ ਬਾਲੇ ਵਾਲੀਆਂ ਛੱਤਾਂ ਦੇ, ਕਿੱਥੇ ਮੇਰੇ ਘਰ ਦੇ ਬਾਥਰੂਮਾਂ ਦੇ ਉੱਪਰ ਛੱਤਾਂ ਨਹੀਂ ਹੈਗੀਆਂ, ਹੈਂ, ਨਾ ਕੋਈ ਜਿੱਦਾਂ ਰਸੋਈ ਖਾਨਾ ਕੋਈ ਵਧੀਆ ਨਹੀਂ ਹੈਗਾ, ਹੈਂ, ਕੱਚੇ ਕੋਠੇ ਆ, ਬਾਲੇ ਟੁੱਟੇ ਹੋਏ ਆ, ਡਿੱਗਣ ਵਾਲੇ ਆ ਬਾਲੇ। ਜੇ ਇਹੋ ਜਿਹੇ ਵਰਤੀਰਾ ਹੋਵੇ ਮੇਰਾ ਗੁਰੂ ਘਰਾਂ ਨਾਲ ਚੜ੍ਹਾਵੇ ਖਾਣ ਵਾਲਾ, ਤੇ ਮੈਂ ਆਪਣੇ ਘਰ ਦੇ ਨਾਲ ਸੁਧਾਰ ਕਰਦਾ ਹੋਵਾਂ ਯਾਰ। ਕਿਹੋ ਜਿਹੇ ਰਾਹਾਂ ਤੇ ਤੁਰ ਗਏ ਯਾਰ ਤੁਸੀਂ? ਰੱਬ ਦਾ ਹੀ ਵਾਸਤਾ, ਤੁਸੀਂ ਆਪਾਂ ਇੱਕੋ ਨਗਰ ਦੇ ਵਿੱਚ ਰਹਿੰਦੇ ਹਾਂ, ਇੱਕੋ ਮੂੰਹ ਮੁਲਾਜ਼ੇ ਨਾਲ, ਇੱਕੋ ਹਰੇਕ ਦੇ ਮੂੰਹ ਮੱਥੇ ਲੱਗਣਾ, ਕਿੰਨੇ ਚਿਰਾਂ ਤੋਂ ਇਕੱਠੇ ਰਹਿ ਰਹੇ ਹਾਂ। ਮੈਂ ਨਹੀਂ ਚਾਹੁੰਦਾ ਕਿ ਮੈਂ ਆਪਣੇ ਭਰਾਵਾਂ ਦੇ ਵਿੱਚ ਹੀ ਉਲਝ ਕੇ ਰਹਿ ਜਾਵਾਂ। ਆਪਾਂ ਸਾਰੇ ਜਣੇ ਇਕੱਠੇ ਹੋ ਕੇ, ਜਿੰਨੇ ਵੀ ਮਾਈ ਭਾਈ, ਮੇਰੀ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੀਰ ਮੇਰੇ ਬਾਰੇ ਇੰਨੇ ਗਲਤ ਅਫਵਾਹਾਂ ਉਡਾ ਰਹੇ ਕੁਛ ਸ਼ਰਾਰਤੀ ਅਨਸਰ, ਮੈਂ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਮੇਰੀ, ਤੁਹਾਡੇ ਪੈਰੀਂ ਹੱਥ ਲਾ ਕੇ ਕਹਿਣਾ, ਭਰਾਵੋ, ਜਿੰਨਾ ਤੁਸੀਂ ਮੈਨੂੰ ਬਲੇਮ ਕਰਨ ਨੂੰ ਮੇਰੇ ਤੇ ਝੂਠੇ ਇਲਜ਼ਾਮ ਲਾ ਕੇ ਆਪਣਾ ਟਾਈਮ ਖਰਾਬ ਕਰਦੇ ਪਏ ਆ, ਆਓ ਆਪਾਂ ਰਲ ਕੇ ਸਾਥ ਦਈਏ, ਮੁਹੱਲੇ ਦੀ ਨੌਜਵਾਨੀ ਨੂੰ ਚੜ੍ਹਦੀ ਕਲਾ ਵਿੱਚ ਕਰੀਏ, ਨਸ਼ੇ ਦੇ ਖਿਲਾਫ ਬੋਲੀਏ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।